ਦੋਸਤੋ, ਮਨੁੱਖ ਅਕਸਰ ਆਪਣੀ ਕਿਸਮਤ ਤੇ ਸ਼ੱਕ ਕਰਦਾ ਹੈ, ਪਰ ਕਿਸਮਤ ਉਸਦੇ ਕਰਮਾਂ ਤੇ ਨਿਰਭਰ ਕਰਦੀ ਹੈ। ਕਿਸਮਤ ਤੇ ਕਰਮ ਦੀ ਲੜਾਈ ਹਮੇਸ਼ਾ ਚੱਲਦੀ ਰਹਿੰਦੀ ਹੈ, ਪਰ ਜਿੱਤ ਹਮੇਸ਼ਾ ਕਰਮ ਦੀ ਹੁੰਦੀ ਹੈ। ਕਈ ਵਾਰ ਜੋ ਸਾਨੂੰ ਨਿਆਂ ਲੱਗਦਾ ਹੈ, ਉਹ ਹਕੀਕਤ ਵਿੱਚ ਇੱਕ ਵੱਡਾ ਇਮਤਿਹਾਨ ਹੁੰਦਾ ਹੈ। ਪਰਮਾਤਮਾ ਹਮੇਸ਼ਾ ਇਨਸਾਫ ਕਰਦਾ ਹੈ, ਪਰ ਉਸਦੇ ਤਰੀਕੇ ਨੂੰ ਸਮਝਣ ਲਈ ਧੀਰਜ ਚਾਹੀਦੀ ਹੈ। ਕੀ ਕਰਮਾਂ ਦਾ ਫਲ ਹੁੰਦਾ ਹੈ ਜਾਂ ਸਭ ਕੁਝ ਕਿਸਮਤ ਤੇ ਨਿਰਭਰ ਕਰਦਾ ਹੈ? ਇਹ ਕਹਾਣੀ ਤੁਹਾਡੀ ਸੋਚ ਬਦਲ ਦੇਵੇਗੀ। ਕਹਾਣੀ ਨੂੰ ਅੰਤ ਤੱਕ ਸੁਣਿਓ। ਕਿਸੇ ਸ਼ਹਿਰ ਵਿੱਚ ਦੋ ਪੁਰਸ਼ ਰਹਿੰਦੇ ਸੀ। ਇੱਕ ਪੁਰਸ਼ ਵਪਾਰੀ ਸੀ, ਜਿਸ ਦੇ ਜੀਵਨ ਵਿੱਚ ਧਰਮ ਦੀ ਬਹੁਤ ਮਹੱਤਤਾ ਸੀ। ਉਹ ਪੂਜਾ ਪਾਠ ਵਿੱਚ ਵਿਸ਼ਵਾਸ ਰੱਖਦਾ ਸੀ। ਹਰ ਰੋਜ਼ ਮੰਦਰ ਜਾਂਦਾ, ਦਾਨ ਧਰਮ ਕਰਦਾ ਤੇ ਭਗਵਾਨ ਦੀ ਪੂਜਾ ਕਰਦਾ ਸੀ। ਦੂਜਾ ਪੁਰਸ਼ ਬਿਲਕੁਲ ਉਲਟ ਸੀ। ਉਹ ਵੀ ਹਰ ਰੋਜ਼ ਮੰਦਰ ਜਾਂਦਾ ਸੀ, ਪਰ ਪੂਜਾ ਪਾਠ ਕਰਨ ਨਹੀਂ, ਬਲਕਿ ਮੰਦਰ ਦੇ ਬਾਹਰੋਂ ਜੁੱਤੀ ਚੱਪਲਾਂ ਚੁਰਾਉਣ। ਉਸ ਨੂੰ ਨਾ ਤਾਂ ਦਾਨ ਧਰਮ ਨਾਲ ਕੋਈ ਲੈਣਾ ਦੇਣਾ ਸੀ ਤੇ ਨਾ ਹੀ ਉਹ ਭਗਵਾਨ ਤੇ ਵਿਸ਼ਵਾਸ ਰੱਖਦਾ ਸੀ। ਸਮਾਂ ਬੀਤਦਾ ਗਿਆ। ਇੱਕ ਦਿਨ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ, ਜਿਸ ਕਰਕੇ ਮੰਦਰ ਵਿੱਚ ਪੁਜਾਰੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਇਹ ਗੱਲ ਜਦੋਂ ਉਸ ਦੂਜੇ ਪੁਰਸ਼ ਨੂੰ ਪਤਾ ਲੱਗੀ ਤਾਂ ਉਹ ਕਹਿਣ ਲੱਗਾ, ਇਹ ਤਾਂ ਬਹੁਤ ਵਧੀਆ ਮੌਕਾ ਹੈ ਮੰਦਰ ਦਾ ਧਨ ਚੁਰਾਉਣ ਦਾ। ਉਹ ਪੁਜਾਰੀ ਤੋਂ ਨਜ਼ਰ ਬਚਾ ਕੇ ਸਾਰਾ ਧਨ ਚੋਰੀ ਕਰ ਲੈ ਗਿਆ। ਉਸੇ ਸਮੇਂ ਜੋ ਧਰਮ ਕਰਮ ਵਿੱਚ ਵਿਸ਼ਵਾਸ ਰੱਖਣ ਵਾਲਾ ਵਪਾਰੀ ਸੀ, ਉਹ ਵੀ ਮੰਦਰ ਪਹੁੰਚ ਗਿਆ। ਪਰ ਬਦਕਿਸਮਤੀ ਨਾਲ ਮੰਦਰ ਦੇ ਪੁਜਾਰੀ ਨੇ ਉਸੇ ਨੂੰ ਚੋਰ ਸਮਝ ਲਿਆ ਤੇ ਚੀਕਣ ਲੱਗਾ। ਲੋਕ ਇਕੱਠੇ ਹੋ ਗਏ ਤੇ ਉਸ ਨੂੰ ਬਹੁਤ ਮਾਰਿਆ। ਕਿਸੇ ਤਰੀਕੇ ਨਾਲ ਉਹ ਉੱਥੋਂ ਬਚ ਕੇ ਨਿਕਲਿਆ, ਪਰ ਬਦਕਿਸਮਤੀ ਨੇ ਉਸ ਦਾ ਪਿੱਛਾ ਉੱਥੇ ਵੀ ਨਹੀਂ ਛੱਡਿਆ। ਮੰਦਿਰ ਦੇ ਬਾਹਰ ਹੀ ਉਹ ਇੱਕ ਗੱਡੀ ਨਾਲ ਟਕਰਾ ਗਿਆ ਤੇ ਘਾਇਲ ਹੋ ਗਿਆ। ਫਿਰ ਜਦ ਉਹ ਲੰਗੜਾਉਂਦਾ ਹੋਇਆ ਘਰ ਵਾਪਸ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸ ਦੀ ਮੁਲਾਕਾਤ ਉਸੇ ਦੂਜੇ ਪੁਰਸ਼ ਨਾਲ ਹੋਈ, ਜਿਸ ਨੇ ਮੰਦਰ ਤੋਂ ਧਨ ਚੁਰਾਇਆ ਸੀ। ਉਹ ਹੱਸਦੇ ਹੋਏ ਕਹਿਣ ਲੱਗਾ, ਅੱਜ ਤਾਂ ਮੇਰੀ ਕਿਸਮਤ ਚਮਕ ਗਈ, ਇੰਨਾ ਸਾਰਾ ਧਨ ਮਿਲ ਗਿਆ। ਇਹ ਸਭ ਦੇਖ ਕੇ ਵਪਾਰੀ ਨੂੰ ਬਹੁਤ ਦੁੱਖ ਹੋਇਆ। ਉਹ ਘਰ ਆਇਆ ਤੇ ਭਗਵਾਨ ਦੀਆਂ ਸਾਰੀਆਂ ਤਸਵੀਰਾਂ ਕੱਢ ਕੇ ਬਾਹਰ ਸੁੱਟ ਦਿੱਤੀਆਂ। ਕੁਝ ਸਾਲਾਂ ਬਾਅਦ ਦੋਵੇਂ ਪੁਰਸ਼ਾਂ ਦੀ ਮੌਤ ਹੋ ਗਈ। ਜਦ ਉਹ ਦੋਵੇਂ ਪੁਰਸ਼ ਯਮਰਾਜ ਦੀ ਸਭਾ ਵਿੱਚ ਪਹੁੰਚੇ ਤਾਂ ਨੇਕ ਦਿਲ ਵਪਾਰੀ ਨੇ ਉਸ ਦੂਜੇ ਪੁਰਸ਼ ਨੂੰ ਵੀ ਵੇਖਿਆ ਤਾਂ ਗੁੱਸੇ ਨਾਲ ਯਮਰਾਜ ਨੂੰ ਪੁੱਛਿਆ, ਮੈਂ ਹਮੇਸ਼ਾ ਚੰਗੇ ਕਰਮ ਕੀਤੇ, ਦਾਨ ਪੁੰਨ ਕੀਤਾ, ਪਰ ਜ਼ਿੰਦਗੀ ਭਰ ਮੈਨੂੰ ਬਸ ਦੁੱਖ, ਦਰਦ ਤੇ ਅਪਮਾਨ ਹੀ ਮਿਲਿਆ। ਤੇ ਇਹ ਪਾਪੀ ਜੋ ਹਮੇਸ਼ਾ ਚੋਰੀ ਚਕਾਰੀ ਕਰਦਾ ਰਿਹਾ, ਇਸ ਨੂੰ ਨੋਟਾਂ ਨਾਲ ਭਰੀ ਥੈਲੀ ਮਿਲੀ, ਇਹ ਕਿਸ ਤਰ੍ਹਾਂ ਦਾ ਨਿਆਂ ਹੈ? ਯਮਰਾਜ ਨੇ ਸ਼ਾਂਤ ਸਵਰ ਵਿੱਚ ਕਿਹਾ, ਪੁੱਤਰ, ਤੂੰ ਗਲਤ ਸੋਚ ਰਿਹਾ ਹੈ। ਜਦੋਂ ਤੇਰੀ ਗੱਡੀ ਨਾਲ ਟੱਕਰ ਹੋਈ ਉਹ ਦਿਨ ਤੇਰੀ ਮੌਤ ਦਾ ਦਿਨ ਸੀ, ਪਰ ਤੇਰੇ ਚੰਗੇ ਕਰਮਾਂ ਕਰਕੇ ਤੇਰੀ ਮੌਤ ਸਿਰਫ ਇੱਕ ਛੋਟੀ ਜਿਹੀ ਚੋਟ ਵਿੱਚ ਬਦਲ ਗਈ। ਤੇ ਜਿਹੜਾ ਵਿਅਕਤੀ ਤੂੰ ਦੇਖ ਰਿਹਾ ਹੈ, ਜਿਸ ਨੇ ਮੰਦਰ ਤੋਂ ਧਨ ਚੁਰਾਇਆ, ਇਹਦੇ ਭਾਗ ਵਿੱਚ ਰਾਜਯੋਗ ਸੀ, ਪਰ ਇਸਦੇ ਬੁਰੇ ਕਰਮਾਂ ਕਰਕੇ ਉਹ ਸਿਰਫ ਇੱਕ ਛੋਟੀ ਜਿਹੀ ਧਨ ਦੀ ਪੋਟਲੀ ਬਣ ਕੇ ਰਹਿ ਗਿਆ। ਦੋਸਤੋ, ਮਨੁੱਖ ਨੂੰ ਕਈ ਵਾਰ ਇਹ ਨਹੀਂ ਸਮਝ ਆਉਂਦਾ ਕਿ ਪ੍ਰਮਾਤਮਾ ਉਸ ਨੂੰ ਕੀ, ਕਦੋਂ ਤੇ ਕਿਸ ਤਰੀਕੇ ਨਾਲ ਦੇ ਰਿਹਾ ਹੈ। ਪਰ ਜੇ ਤੁਸੀਂ ਚੰਗੇ ਕਰਮ ਕਰਦੇ ਰਹੋਗੇ ਤਾਂ ਭਗਵਾਨ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਤੇ ਬਣੀ ਰਹੇਗੀ। ਇਸ ਲਈ ਆਪਣੇ ਕਰਮ ਹਮੇਸ਼ਾ ਚੰਗੇ ਰੱਖੋ, ਕਿਉਂਕਿ ਹਰ ਕਰਮ ਦਾ ਫਲ ਇਸੇ ਜੀਵਨ ਵਿੱਚ ਮਿਲ ਜਾਂਦਾ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਵਿੱਚ ਵੀ ਕਿਹਾ ਹੈ ਕਿ ਕਿਸੇ ਵੀ ਵਿਅਕਤੀ ਦੁਆਰਾ ਕੀਤਾ ਗਿਆ ਕਰਮ ਵਿਅਰਥ ਨਹੀਂ ਜਾਂਦਾ, ਚਾਹੇ ਉਹ ਚੰਗਾ ਹੋਵੇ ਜਾਂ ਬੁਰਾ। ਕਈ ਲੋਕ ਨਾਸਤਿਕ ਹੁੰਦੇ ਨੇ, ਪਰ ਕਿਸੇ ਇੱਕ ਘਟਨਾ ਤੋਂ ਬਾਅਦ ਉਹ ਵੀ ਪਰਮਾਤਮਾ ਵਿੱਚ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਨੇ। ਸਿਰਫ ਪੂਜਾ ਪਾਠ ਕਰਨਾ ਹੀ ਨਹੀਂ, ਬਲਕਿ ਸੱਚੇ ਮਨ ਨਾਲ ਚੰਗੇ ਕਰਮ ਕਰਨਾ ਵੀ ਪਰਮਾਤਮਾ ਦੀ ਸੱਚੀ ਭਗਤੀ ਹੀ ਹੁੰਦੀ ਹੈ। ਭਾਵੇਂ ਮਨੁੱਖ ਨੂੰ ਸਮਝ ਨਾ ਆਵੇ, ਪਰ ਹਮੇਸ਼ਾ ਵਿਸ਼ਵਾਸ ਰੱਖੋ ਕਿ ਹਰੇਕ ਕਰਮ ਦਾ ਫਲ ਮਿਲੇਗਾ, ਕਿਉਂਕਿ ਪਰਮਾਤਮਾ ਦਾ ਨਿਆਂ ਕਦੇ ਅੰਨ੍ਹਾ ਨਹੀਂ ਹੁੰਦਾ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।